ਕੈਨੇਡਾ ਦੇ ਸਿਟੀਜ਼ਨ ਜਗਮਨ ਸਮਰਾ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwant maan ਦੀਆਂ ਕੁਝ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਸ ਵੇਲੇ ਫੱਗੂਵਾਲਾ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇਸ ਮਾਮਲੇ ਦੇ ਵਿੱਚ ਇਸ ਪਿੰਡ ਦੇ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਚੱਕ ਲਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਫੈਲ ਗਈ ਤੇ ਪਿੰਡ ਫੱਗੂਵਾਲਾ ਦੇ ਤਿੰਨ ਪਰਿਵਾਰ ਵੀ ਆਪਣੇ ਘਰ ਛੱਡ ਕੇ ਉੱਥੋਂ ਚਲੇ ਗਏ ਨੇ, ਜਿਸ ਤੋਂ ਬਾਅਦ ਪੂਰਾ ਪਿੰਡ ਵੀ ਇਕੱਠਾ ਹੋ ਗਿਆ ਤੇ ਮੌਕੇ ਦੇ ਉੱਤੇ ਪੁਲਿਸ ਜਿਹੜੀ ਕਿ ਪਹੁੰਚੀ ਹੋਈ ਸੀ, ਜਿਨ੍ਹਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਜਗਮਨ ਸਮਰਾ ਉਸਨੇ C M bhagwant maan ਦੀਆਂ ਕੁਝ ਵੀਡੀਓਜ਼ ਜਿਹੜੇ ਕਿ ਵਾਇਰਲ ਕੀਤੀਆਂ ਗਈਆਂ ਸਨ, ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਹ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ। ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਪਿੰਡ ਲੋਕਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ।
ਕੀ ਨਾਮ ਹੈ ਜੀ ਤੁਹਾਡਾ?
ਕਰਨੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਆਹੀ ਫੱਗੂ ਵਾਲਾ ਜੀ।
ਅ, ਕਰਨੈਲ ਸਿੰਘ ਜੀ, ਇਹ ਜਿਹੜਾ ਇਹ ਪ- ਘਰ ਹੈ ਅੱਜ ਬਿਲਕੁਲ ਸੁੰਨਸਰਾਏ ਪਈ ਹੈ, ਕੀ ਕਾਰਨ ਹੈ?
ਇਹ ਹੈ ਜਾਗਰ ਸਿੰਘ ਸਰਪੰਚ ਹੈ ਜਿਹੜਾ ਪੱਚੀ ਸਾਲ ਸਰਪੰਚ ਰਹਿ ਗਿਆ, ਉਹਦੀ ਡੈਥ ਹੋ ਗਈ।
ਹੂੰ
ਉਸ ਤੋਂ ਬਾਅਦ ਉਹਦਾ ਪੋਤਾ ਰੋਬੀ ਸਿੰਘ ਜਿਹੜਾ ਚੱਕਿਆ ਗਿਆ।
ਹੂੰ
ਜਿਹੜਾ ਸਮਰਾ ਜੀ, ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਇਹ ਤਾਂ ਰੂੜੀ ਵਾਲਾ ਥੋਮ ਨਹੀਂ ਉਹਨਾਂ ਦਾ।
ਹੂੰ
ਬਾਕੀ ਵੀ ਇਹਨਾਂ ਨੂੰ ਪਰੇਸ਼ਾਨ ਕਰਦੇ ਨੇ, ਸਾਰਾ ਪਿੰਡ ਇਹਨਾਂ ਦੇ ਨਾਲ ਹੈ ਵੀ ਇਹ ਧੱਕਾ ਨਾ ਹੋਵੇ।
ਕੌਣ ਕੌਣ ਪਨੇਸਾਰ ਕਰਨ ਕਰ ਰਿਹਾ ਜੀ ਹੁਣ ਇਸ ਟਾਈਮ?
ਪੁਲਿਸ ਤੇ ਪ੍ਰਸ਼ਾਸਨ ਨੇ ਕਰ ਰਿਹਾ ਜੀ ਮੌਕੇ ਦਾ।
ਕੋਈ ਇਹਨਾਂ ਦਾ ਕੋਈ ਮੁੰਡਾ ਵਗੈਰਾ ਵੀ ਚੱਕਿਆ ਗਿਆ?
ਹਾਂ, ਚੱਕਿਆ ਗਿਆ ਜੀ।
ਕੀ ਕੀ ਕਾਰਨ ਦੱਸਿਆ ਰਿਹਾ ਵੀ ਕਿਉਂ ਚੱਕੇ ਗਏ ਨੇ, ਕੋਈ ਦੱਸਿਆ ਕੁਛ?
ਉਹ ਕਹਿੰਦੇ ਵੀ ਸਮਰੇ ਨਾਲ ਤੁਹਾਡੇ ਕੋਈ ਲਿੰਕ ਨੇ, ਇਹਨਾਂ ਦੇ ਕੋਈ ਲਿੰਕ ਨਹੀਂ, ਲੈਣ ਨਹੀਂ ਦੇਣ ਨਹੀਂ, ਪਿੰਡ ਨਾਲੇ ਨਹੀਂ ਜੀ ਉਹਨਾਂ ਦੇ ਕੋਈ ਵੀ ਸਮਰੇ
ਹੂੰ
ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ ਹੈਗਾ ਜੀ।
ਪਰਿਵਾਰ ਦਾ।
ਹੂੰ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਹੈ ਜੀ, ਫੱਗੂ ਵਾਲਾ ਜੀ।
ਪਿੰਡ ਕਿਹੜਾ ਜੀ? ਅ, ਕੀ ਗੱਲਬਾਤ ਹੋਈ ਹੈ ਅੱਜ ਤੁਸੀਂ ਜਿਹਦੇ ਘਰ ਦੇ ਵਿੱਚ ਖੜੇ ਹੋ, ਇੱਥੇ ਪਰਿਵਾਰ ਦਾ ਕੋਈ ਮੈਂਬਰ ਹੈਗਾ ਨਹੀਂ ਹੈ ਇੱਥੇ?
ਇਹਨੂੰ ਜੀ ਬਿਲਕੁਲ ਨਜਾਇਜ਼ ਚੱਕਿਆ ਗਿਆ ਜੀ, ਇਹ ਬਿਲਕੁਲ ਨਜਾਇਜ਼।
ਹੂੰ ਹੂੰ
ਕੋਈ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈਗਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ
ਇੱਕ ਘਰ ਹੋਰ ਹੈ, ਉਹ ਇਹਨਾਂ ਦੇ ਸਕੇ ਨੇਗੇ, ਉਹਨਾਂ ਨੂੰ ਵੀ ਦੋ ਮੁੰਡਿਆਂ ਨੂੰ ਚੱਕ ਕੇ ਲੈ ਗਏ।
ਹੂੰ
ਇੱਕ ਖਾਨੇ ਗੋਬਿੰਦਗੜ੍ਹ ਤੋਂ ਚੱਕਿਆ ਜਾ ਕੇ, ਉਹ ਟਰੱਕ ਲਾਹੁਣ ਗਿਆ ਸੀ ਆਲੂਆਂ ਦਾ।
ਹੂੰ
ਸਾਰਾ ਇਹ ਨਜਾਇਜ਼ ਹੋ ਰਹੀ ਹੈ ਜੀ ਗੱਲ।
ਅ, ਕੀ ਕਾ- ਕਾਰਨ ਦਾ ਪਤਾ ਲੱਗਿਆ ਕਿਉਂ ਚੱਕ ਰਹੀ ਹੈ ਪੁਲਿਸ?
ਕਾਰਨ ਜੀ ਕਹਿੰਦੇ ਨੇ ਜੀ, ਕਹਿੰਦੇ ਕਿ ਉਹਨੇ ਕੋਈ ਵੀਡੀਓ ਬੜੀਆ ਪਾਈ ਹੋਊ ਜੀ।
ਹੂੰ
ਵੀਡੀਓ ਪਾਈ, ਇਹਨਾਂ ਦਾ ਵੀਡੀਓ ਨਾਲ ਕੀ ਮਤਲਬ ਹੈ ਜੀ?
ਇਹਨਾਂ ਦਾ ਕੋਈ ਮਤਲਬ ਨਹੀਂ।
ਇਹਨਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਹੂੰ
ਇਹ ਤਾਂ ਆਪਦੇ ਘਰੇ ਕੰਮ ਕਰ ਰਹੇ ਨੇ, ਮੁੰਡਾ ਸ਼ਰੀਫ ਹੈ, ਉਹ ਵਿਚਾਰੇ ਜਮੇ ਸ਼ਰੀਫ ਨੇਗੇ, ਕੋਈ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਜੀ।
ਹੂੰ ਹੂੰ ਕੀ ਲੱਗਦਾ ਤੁਹਾਨੂੰ, ਧੱਕਾ ਹੋ ਰਿਹਾ ਪਰਿਵਾਰ ਨੂੰ?
ਇਹ ਧੱਕਾ ਹੋ ਰਿਹਾ ਜੀ, ਬਹੁਤ ਜ਼ਿਆਦਾ ਪੂਰਾ ਨਜਾਇਜ਼ ਧੱਕਾ ਹੋ ਰਿਹਾ ਹੈਗਾ, ਇਹ ਹੋਣਾ ਨਹੀਂ ਚਾਹੀਦਾ।
ਹੂੰ ਕੀ ਕਹਿਣਾ? ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਕੀ ਅਹੁਦਾ ਜੀ ਤੁਹਾਡੇ ਕੋਲ?
ਸਰਪੰਚ ਜੀ ਫੱਗੂਵਾਲਾ, ਪਿੰਡ ਫੱਗੂਵਾਲਾ।
ਅ, ਅ, ਗੁਰਪ੍ਰੀਤ ਜੀ, ਅ, ਤੁਹਾਡੇ ਪਿੰਡ ਦੇ ਵਿੱਚ ਕੁਝ ਤਿੰਨ ਤਿੰਨ ਪਰਿਵਾਰਾਂ ਦੇ ਮੈਂਬਰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਗਿਆ, ਕੀ ਕਾਰਨ ਹੈ, ਕੀ ਕਹਿਣਾ ਉਹਨਾਂ ਦਾ, ਕੀ ਤੁਹਾਨੂੰ ਦੱਸਿਆ ਗਿਆ ਸੀ?
ਨਹੀਂ, ਸਾਨੂੰ ਤਾਂ ਪਹਿਲੇ ਦਿਨ ਇੱਕ ਵਾਰੀ ਪੁਲਿਸ ਨੇ ਬੁਲਾਇਆ ਸੀਗਾ ਜੀ, ਨਾਲ ਮੈਂ ਵੀ ਇਹਨਾਂ ਦੇ ਗਿਆ ਸੀ, ਪਾਲਾ ਵੀਰ ਜੀ ਵੀ ਸੀਗਾ, ਅਸੀਂ ਬਾਰਾਂ ਤੇਰਾਂ ਜਾਣੇ ਸੀਗੇ ਜੀ।
ਹੂੰ
ਇਹ ਪਰਸੋਂ ਦੀ ਗੱਲ ਆ, ਸਾਨੂੰ ਬੁਲਾਇਆ ਸੀ ਉੱਥੇ, ਇਨਕੁਆਇਰੀ ਕਰੀ ਆ, ਲਿਖਤ ਪੜਤੀ ਕਰਕੇ ਕਹਿੰਦੇ ਜਾਓ ਜੀ ਤੁਸੀਂ ਤਾਂ।
ਹੂੰ
ਬਾਰਾਂ ਵਜੇ ਸਾਨੂੰ ਭੇਜਤਾ ਸੀ ਸਾਰਿਆਂ ਨੂੰ, ਮੈਂ ਨਾਲ ਹੀ ਸੀ।
ਜੀ।
ਬਾਰਾਂ ਵਜੇ ਆ ਗਏ ਸੀ, ਉਸ ਤੋਂ ਬਾਅਦ ਤਾਂ ਕੋਈ ਗੱਲ ਹੀ ਨਹੀਂ ਸੀ।
ਹੂੰ
ਉਸ ਤੋਂ ਬਾਅਦ ਤਾਂ ਕੱਲ੍ਹ ਚਾਰ ਵਜੇ ਪਤਾ ਲੱਗਿਆ ਵੀ ਇਹਨਾਂ ਨੂੰ ਰਾਉਂਡ ਅਪ ਕਰ ਲਿਆ।
ਹੂੰ ਹੂੰ
ਇੱਕ ਨੂੰ ਮਲੋਹ ਤੋਂ ਲਿਆਂਦਾ ਮੁੰਡੇ ਨੂੰ, ਜਸਵਿੰਦਰ ਸਿੰਘ ਨੂੰ।
ਹੂੰ
ਇਹਨਾਂ ਦਾ ਤਾਂ ਉਸ ਕੇਸ ਨਾਲ ਕੋਈ ਲੈਣ ਦੇਣ ਨਹੀਂ ਨਾ ਜੀ।
ਹੂੰ
ਇਹ ਤਾਂ ਆਪਦਾ ਦੋ ਮੁੰਡੇ ਟਰੱਕ ਚਲਾ ਕੇ ਗੁਜ਼ਾਰਾ ਕਰਦੇ ਨੇ ਘਰ ਦਾ, ਇਹ ਮੁੰਡਾ ਖੇਤੀਬਾੜੀ ਕਰਦਾ ਆਪਦੀ।
ਹੂੰ
ਇਹਦਾ ਤਾਂ ਕੋਈ ਕਿਸੇ ਕਿਸਮ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਕਿਸੇ ਪਾਰਟੀ ਨਾਲ, ਇਹਦੇ ਨਾਲ ਬਾਹਰਲੇ ਬੰਦੇ ਨਾਲ ਵੀ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ ਜੀ।
ਹੂੰ
ਇਹ ਤਾਂ ਆਪਦਾ ਕੰਮ ਕਰਦੇ ਨੇ, ਆਪਦਾ ਰੋਜੀ ਰੋਟੀ ਤੇ ਲੱਗੇ ਹੋਏ ਨੇ ਜੀ।
ਹੂੰ ਕੀ ਕੀ ਤੁਸੀਂ ਪਿੰਡ ਵਾਸੀ ਕੀ ਆਪਦੇ ਤੌਰ ਤੇ ਕੀ ਕਰ ਰਹੇ ਹੋ? ਅੱਜ ਕੀ ਪ੍ਰੋਗਰਾਮ ਰੱਖਿਆ ਪਿੰਡ ਵਾ- ਪੂਰਾ ਪਿੰਡ ਇਕੱਠਾ ਹੋ ਰਿਹਾ ਇੱਥੇ?
ਇਹ ਤਾਂ ਦ- ਸਾਰਿਆਂ ਦੀ ਸਹਿਮਤੀ ਜਿਵੇਂ ਵੀ ਹੋਊਗੀ ਜੀ। ਆਏ ਨੇ ਬਾਈ ਜੀ ਗੋਲਡੀ ਹੋਰੀ ਆਏ ਨੇ ਇੱਧਰ, ਦੱਸਣਗੇ, ਝਨੇੜੀ ਸਾਹਿਬ ਆਏ ਨੇ, ਜਿਵੇਂ ਵੀ ਕਹਿਣਗੇ ਸਾਨੂੰ ਤਾਂ ਹੁਕਮ ਕਰਨਗੇ, ਅਸੀਂ ਤਾਂ ਤਿਆਰ ਹਾਂ ਜੀ। ਅਸੀਂ ਤਾਂ ਅਸੀਂ ਤਾਂ ਪਰਿਵਾਰ ਦੀ ਮਦਦ ਲਈ ਪਹਿਲਾਂ ਵੀ ਤਿਆਰ ਸੀ, ਹੁਣ ਵੀ ਅਸੀਂ ਤਾਂ ਤਿਆਰ ਹਾਂ ਪਰਿਵਾਰ ਦੀ ਮਦਦ ਲਈ। ਹਰ ਤਰ੍ਹਾਂ ਜਿਹੀ ਜਿਹੀ ਵੀ ਸਾਨੂੰ ਸੇਵਾ ਲਾਉਣਗੇ ਅਸੀਂ ਤਾਂ ਤਿਆਰ ਹਾਂ ਜੀ।
ਪਰ ਪਰਿਵਾਰ ਦਾ ਕੀ ਅ, ਕਿੱਦਾਂ ਦਾ ਹੈਗਾ ਪਿੰਡ ਦੇ ਵਿੱਚ ਮਾਹੌਲ? ਪਰਿਵਾਰ ਕਿੱਦਾਂ ਦਾ ਪਰਿਵਾਰ ਹੈ ਜਿਹਨੂੰ ਅੱਜ ਪੁਲਿਸ ਹਿਰਾਸਤ ਦੇ ਵਿੱਚ ਲੈ ਗਿਆ?
ਬੜਾ ਸਾਊ ਪਰਿਵਾਰ ਹੈ ਜੀ ਇਹ। ਸਰਦਾਰ ਉਜਾਗਰ ਸਿੰਘ ਸਾਡੇ ਬਾਬਾ ਜੀ ਪੱਚੀ ਸਾਲ ਸਰਪੰਚੀ ਕਰੀ ਹੈ ਪਿੰਡ ਦੀ, ਇਹ ਉਹਨਾਂ ਦੇ ਪੋਤਾ ਲੱਗਦੇ ਨੇ ਰਵੀ ਜੀ।
ਹੂੰ ਹੂੰ ਹੂੰ
ਬੜਾ ਸਾਊ ਪਰਿਵਾਰ ਹੈ ਜੀ, ਮਿਲਣਸਾਰ ਪਰਿਵਾਰ ਹੈ, ਸਾਰਿਆਂ ਦੀ ਮਦਦ ਕਰਨ ਵਾਲਾ ਪਰਿਵਾਰ ਹੈ।
ਹੂੰ
ਇਹ ਨਹੀਂ ਹੈ ਇਲਾਕੇ 'ਚ ਵੀ ਪੂਰੇ 'ਚ ਛਵੀ ਹੈ ਇਹਨਾਂ ਦੀ, ਸਾਰੇ ਇਲਾਕੇ 'ਚ ਛਵੀ ਆ, ਸਾਰੇ ਪੰਜਾਬ 'ਚ ਹੀ ਬਾਬਾ ਜੀ ਨੂੰ ਉਜਾਗਰ ਸਿੰਘ ਦੇ ਨਾਂ ਤੇ ਜਾਣਦੇ ਨੇ, ਸਾਰੇ ਹੀ ਜਾਣਦੇ ਨੇ ਜੀ।
ਹੂੰ
ਉੱਥੇ ਇਸ ਮਾਮਲੇ ਦੇ ਉੱਤੇ ਸਿਆਸੀ ਲੀਡਰਾਂ ਦੇ ਵੀ ਬਿਆਨ ਸਾਹਮਣੇ ਆਏ, ਜਿਹਦੇ ਵਿੱਚ ਵਿੰਦਰਜੀਤ ਗੋਲਡੀ ਜੋ ਕਿ ਹਲਕਾ ਇੰਚਾਰਜ ਨੇ, ਉਹਨਾਂ ਦਾ ਬਿਆਨ ਆਇਆ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਤਜਿੰਦਰ ਸਿੰਘ ਸਰੇੜੀ ਜੋ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਘਟਨਾ ਦੇ ਉੱਤੇ ਆਪਣਾ ਬਿਆਨ ਸਾਂਝਾ ਕੀਤਾ ਹੈ।
ਬਿੰਦਰ ਜੀ, ਕਿਵੇਂ ਦੇਖਦੇ ਹੋ ਇੱਕ ਵਿਦੇਸ਼ਾਂ 'ਚ ਬੈਠੇ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਜਿਹੜਾ ਹਰਾਸ ਕੀਤਾ ਜਾ ਰਿਹਾ?
ਸਭ ਤੋਂ ਕਹਾਂ ਕਿ ਮੰਦਭਾਗੀ ਗੱਲ ਹੈ ਕਿ ਅੱਜ ਪੰਜਾਬ ਦੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੈ ਜਾਂ ਮੁੱਖ ਮੰਤਰੀ ਦਾ ਅਹੁਦਾ ਹੈ, ਉਹ ਦਾਗਦਾਰ ਹੋ ਰਿਹਾ ਹੈ। ਤੇ ਜਿਹੜਾ ਵੀ ਬੰਦਾ ਕਰਦਾ, ਅਸੀਂ ਅੱਜ ਇਸ ਗੱਲ 'ਚ ਸਾਰੇ ਅਸੀਂ ਖੜੇ ਹਾਂ, ਉਹ ਵੀਡੀਓ ਅਸਲੀ ਹੈ ਨਕਲੀ ਹੈ, ਸਾਡੇ ਇਹਦੇ ਨਾਲ ਕੋਈ ਮਤਲਬ ਨਹੀਂ ਹੈ।
ਹੂੰ
ਸਾਡਾ ਅਸੀਂ ਅੱਜ ਇਸ ਘਰੇ ਆਏ ਹਾਂ ਕਿਉਂਕਿ ਜਥੇਦਾਰ ਉਜਾਗਰ ਸਿੰਘ ਜੀ ਦਾ ਘਰ ਹੈ, ਜਿਹੜੇ ਅਕਾਲੀ ਦਲ ਦਾ ਮੁੱਢ ਰਹੇ ਨੇ, ਉਹਨਾਂ ਦਾ ਪੋਤਾ ਰੋਬੀ, ਜਿਹਨੂੰ ਅੱਜ ਅਰੈਸਟ ਕਰਕੇ, ਜਿਹੜਾ ਕੱਲ ਅਰੈਸਟ ਕਰਕੇ ਜੇਲ੍ਹ ਵੀ ਭੇਜਤਾ, ਤੇ ਉਹ ਦੇਖੋ ਵੀ ਕੇਸ ਵੀ ਜਿਹੜਾ ਦੋ ਹਜ਼ਾਰ ਕੋਈ ਸਤਾਰਾਂ ਅਠਾਰਾਂ ਦਾ ਮੈਨੂੰ ਕੇਸ ਦੱਸਿਆ, ਚਾਰ ਸੌ ਵੀਹ ਦਾ ਜਗਮਨ ਸਾਹਮਣੇ ਤੇ ਜਿਹੜਾ ਕੇਸ ਹੈ ਕੋਈ, ਉਹ ਪਰਚੇ ਦੇ ਵਿੱਚ ਨਾਮਜ਼ਦ ਕਰਕੇ ਪੁਲਿਸ ਦੇਖੋ ਐਡੀ ਮੁਸਤੈਦ ਹੋ ਗਈ ਵੀ ਜਿਹੜੀ ਹੈ ਅੱਠ ਸਾਲਾਂ ਬਾਅਦ ਉਹਨੂੰ ਇਹ ਪਰਚਾ ਯਾਦ ਆਇਆ, ਤੇ ਅੱਠ ਸਾਲਾਂ ਬਾਅਦ ਉਸ ਨੌਜਵਾਨ ਨੂੰ ਜਿਹੜਾ ਹੈ ਸਿਰਫ ਇੱਕੋ ਇੱਕ ਕਸੂਰ ਉਹਦਾ ਕਿ ਜੀ ਉਹਨੇ ਕੋਈ ਵੀਡੀਓ ਜਾਂ ਸ਼ੇਅਰ ਕੀਤੀ ਹੋਣੀ ਹੈ ਜਾਂ ਵੀਡੀਓ ਦੇਖ ਲਈ ਹੋਣੀ ਹੈ ਜਾਂ ਉਹਨਾਂ ਦੇ ਪਰਿਵਾਰ ਕਿੱਥੇ ਨੇੜੇ ਤੇੜੇ ਕਿਤੇ ਇੱਕ ਦੂਜੇ ਦੇ ਨਾਲ ਸਹਿਚਾਰ ਹੁੰਦਾ ਹੈ।
ਹੂੰ ਹੂੰ
ਪਰ ਹੈਰਾਨੀ ਦੀ ਮੈਂ ਮਾਨ ਸਾਹਿਬ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸ਼ਾਇਦ ਇਹ ਭੁੱਲ ਗਏ, ਅਸੀਂ ਤਾਂ ਚਾਹੁੰਦੇ ਹਾਂ ਕਿ ਕਿਸੇ ਦੀ ਕਿਰਦਾਰ ਕੁਸ਼ੀ ਨਾ ਹੋਵੇ। ਅਕਾਲੀ ਦਲ ਦਾ ਸਾਰਾ ਮੁੱਢ ਖੜਾ, ਪਿੰਡ ਖੜਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ, ਪਰ ਇਹਦੀ ਜੜ ਜਿਹੜੀ ਹੈ ਇਹ ਤੁਸੀਂ ਲੋਕਾਂ ਨੇ ਸ਼ੁਰੂ ਕੀਤੀ ਸੀ। ਤੁਸੀਂ ਦੂਜੇ ਲੀਡਰਾਂ ਦੀਆਂ ਆਪਣੀਆਂ ਕਿਰਦਾਰ ਕੁਸ਼ੀਆਂ ਉਹਨਾਂ ਦੇ ਕਰੈਕਟਰ ਦੀਆਂ ਤਾਂ ਕੀਤੀਆਂ ਕੀਤੀਆਂ, ਜਿਹੜੀਆਂ ਕਿਰਦਾਰ ਕੁਸ਼ੀ ਕੀਤੀ, ਤੁਸੀਂ ਤਾਂ ਉਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ, ਉਹਨਾਂ ਦੀਆਂ ਘਰ ਵਾਲੀਆਂ ਨੂੰ ਨਹੀਂ ਛੱਡਿਆ, ਉਹਨਾਂ ਦੀਆਂ ਮਾਵਾਂ ਨੂੰ ਨਹੀਂ ਛੱਡਿਆ। ਆ ਧੂਰੀ ਵਾਲੇ ਜਿਹੜਾ ਐਮਐਲਏ ਸੀ ਗੋਲਡੀ ਦੇ ਘਰ ਵਾਲੀ ਚਾਹੇ ਕਾਂਗਰਸੀ ਹੈ ਜਾਂ ਬੀਬਾ ਹਰਸਿਮਰਤ ਹੈ, ਬੀਬੀ ਜਗੀਰ ਕੌਰ ਹੈ, ਹੋਰ ਬਹੁਤ ਸਾਰੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਪੰਜਾਬ ਦੇ ਵਿੱਚ ਕਿਰਦਾਰ ਕੁਸ਼ੀ ਕਰਕੇ ਤੁਸੀਂ ਲੋਕਾਂ ਨੇ ਸਿਆਸਤ ਆਪਣੀ ਚਮਕਾਈ ਸੀ। ਸੋ ਅੱਜ ਜੇ ਤੁਹਾਡੇ ਵੱਲ ਤੇ ਇੰਨੀ, ਮੈਂ ਇੱਥੇ ਇੱਕ ਗੱਲ ਹੋਰ ਬੜੀ ਵੱਡੀ ਕਹਿਣੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਦਰਬਾਰ ਸਾਹਿਬ ਦੀ ਇੱਕ ਏ ਆਈ ਵੀਡੀਓ ਆਈ ਸੀ, ਆ ਸਾਰੇ ਖੜੇ ਆ, ਸਭ ਨੇ ਦੇਖੀ ਹੈ, ਏ ਆਈ ਦੇ ਨਾਲ ਇੱਕ ਜਨਰੇਟਡ ਵੀਡੀਓ ਆਈ ਸੀ ਦਰਬਾਰ ਸਾਹਿਬ ਦੀ, ਜਿਹਦੇ ਕੋਈ ਸੂਰ ਤੇ ਉਹ ਕੋਈ ਕੁੱਤੇ ਗਧੇ ਦਿਖਾਏ ਸੀ। ਮੈਨੂੰ ਇਹ ਪੁੱਛਣਾ ਚਾਹੁੰਦਾ ਵੀ ਉਦੋਂ ਪੰਜਾਬ ਸਰਕਾਰ ਨੇ ਕਿਹੜਾ ਨੋਟਿਸ ਕੱਢਿਆ ਸੀ, ਉਦੋਂ ਕਿਹੜੀ ਕਚਹਿਰੀ ਦੇ ਵਿੱਚ ਗਏ ਸੀ ਉਹ ਲੋਕ ਕਿ ਜਦੋਂ ਉਹਦੇ ਬਾਰੇ ਅੱਜ ਤੱਕ ਕਿਹੜੇ ਗੂਗਲ ਨੂੰ ਜਾਂ Facebook ਨੂੰ ਜਾਂ ਇੰਸਟਾ ਨੂੰ ਇਹ ਲਿਖਿਆ ਗਿਆ ਸੀ ਕਿ ਭਾਈ ਇਹ ਵੀਡੀਓ ਹਟਾ ਦਿਓ ਜਾਂ ਇਹਨਾਂ ਤੇ ਕਾਰਵਾਈ ਕਰੋ, ਚੌਵੀ ਘੰਟਿਆਂ 'ਚ ਵੀਡੀਓ ਹਟਾ ਦਿਓ, ਮੈਨੂੰ ਦਿਖਾਇਆ ਜਾਵੇ। ਅੱਜ ਇੱਕ ਬੰਦੇ ਦੀ ਯਾਰ, ਤੇ ਮੈਂ ਅਗਲੀ ਇਹ ਵੀ ਗੱਲ ਕਹਿਣਾ ਕਿ ਇੱਕ ਬੰਦੇ ਨੂੰ ਬਚਾਉਣ ਵਾਸਤੇ ਅੱਜ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਕਿ ਭਾਈ ਇਹਨੂੰ ਜਿਹੜਾ bhagwant maan ਦੀ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ। ਪਰ ਇੱਥੇ ਵੀ ਸਵਾਲ ਖੜਾ ਹੁੰਦਾ ਹੈ ਕਿ ਮਾਨ ਸਾਹਿਬ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ, ਕੀ ਤੁਸੀਂ ਉਹਦੇ ਕੋਲ ਰਹਿ ਕੇ ਨਹੀਂ ਆਏ, ਜਾਂ ਉਹ ਤੁਹਾਡਾ ਪੁਰਾਣਾ ਦੋਸਤ ਨਹੀਂ ਹੈ? ਇਹ ਸਾਰੀਆਂ ਗੱਲਾਂ ਜ਼ਰੂਰ ਤੁਸੀਂ ਆਪਣੇ ਐਸ ਕਰੋ, ਦੂਜਿਆਂ ਤੇ ਭੰਡਣਾ ਬਹੁਤ ਸੌਖਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਬਹੁਤ ਮਾੜੀ ਹਰਕਤ ਹੈ ਪੰਜਾਬ ਦੀ ਮੁੱਖ ਮੰਤਰੀ ਦੀ। ਮੁੱਖ ਮੰਤਰੀ ਹਰ ਰੋਜ਼ ਟੀਚਰਾਂ ਮਖੌਲ ਕਰਦਾ ਹੈ। ਬੀਬੀ ਹਰਸਿਮਰਤ ਹਰਸਿਮਰਤ ਕੌਰ ਨੂੰ ਵੀ ਕਹਿੰਦਾ ਤੂੰ ਪੁੱਛਾ ਦੇਣ ਲੱਗ ਜਾ, ਕਿ ਉਹ ਤੇ ਨਹੀਂ ਪਰਚਾ ਹੋ ਸਕਦਾ? ਜਿਹੜਾ ਬੰਦਾ ਨੂੰ ਇਹ ਨਹੀਂ ਪਤਾ ਕਿ ਮੇਰੀ ਭੈਣਾਂ ਦੇ ਬਰਾਬਰ ਹੈ, ਮੇਰੀ ਮਾਮਾ ਦੇ ਬਰਾਬਰ ਹੈ, ਇਹ ਵਿਚਾਰੇ ਜਿਹੜਾ ਸ਼ਰੀਫ ਸਾਡਾ ਪਰਿਵਾਰ ਹੈ, ਟਕਸਾਲੀ ਪਰਿਵਾਰ ਹੈ, ਜਿਸਦਾ ਜਾਗਰ ਸਿੰਘ ਜੀ, ਉਹਦੇ ਪੋਤਾ ਰੋਬੀ, ਇਹਨੇ ਵਿਚਾਰੇ ਨੇ ਕਦੇ ਕਿਸੇ ਦਾ ਮਾੜਾ ਨਹੀਂ ਕਰਿਆ, ਚੰਗਾ ਨਹੀਂ ਕਰਿਆ, ਕਿਸੇ ਕੇਸ 'ਚ ਇਨਵੋਲਵ ਨਹੀਂ ਹੋਇਆ। ਖਾਮਖਾ ਇਹਨੂੰ ਤੰਗ ਕਰਨਾ, ਪਰੇਸ਼ਾਨ ਕਰਨਾ ਔਰ ਪਿੰਡ ਵਾਸੀਆਂ ਦੀ ਇੱਜ਼ਤ ਕਰ ਲੁੱਟਣੀ, ਇਹ ਉਹਦੇ ਬਰਾਬਰ ਹੈ। ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀਗੇ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਕਿ ਪਿੰਡ ਦੇ ਜਿਹੜੇ ਵਾਸੀ ਨੇ ਸਾਰੇ, ਇੱਕ ਪਰਿਵਾਰ ਨੂੰ ਕੋਈ ਦੁੱਖ ਹੋਏ ਸਾਰਾ ਪਰਿਵਾਰ ਨਾਲ ਚੱਲ ਪੈਂਦਾ। ਅੱਜ ਦੇਖੋ ਸਾਰਾ ਨਗਰ ਇੱਥੇ ਖੜਾ ਹੈ, ਉਹ ਪਰਿਵਾਰ ਨਾਲ ਹਮਦਰਦੀ ਕਰਨ ਆਇਆ ਹੈ। ਅਸੀਂ ਵੀ ਸ਼੍ਰੋਮਣੀ ਅਕਾਲੀ ਤਰਫ ਤੋਂ, ਸਾਡਾ ਆਪਣਾ ਪਰਿਵਾਰ ਹੈ, ਜੋ ਵੀ ਸੰਘਰਸ਼ ਕਰਨਾ ਪਿਆ ਅਸੀਂ ਹਰ ਹਾਲਤ 'ਤੇ ਕਰਾਂਗੇ ਔਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਪੁਰਜ਼ੋਰ ਕਿ ਤੁਰੰਤ ਉਹਨਾਂ ਨੂੰ ਰਿਹਾ ਕੀਤਾ ਜਾਵੇ, ਇਨਸਾਫ ਮਿਲੇ। ਇਹ ਜਿਹੜੀ ਗ- ਸਰਕਾਰ ਹੈ ਮੁੱਖ ਮੰਤਰੀ bhagwant maan ਦੀ, ਇਹਦਾ ਇੱਕੋ ਹੀ ਨਿਸ਼ਾਨਾ ਹੈ ਕਿ ਦੋ ਚਾਰ ਤੇ ਪਰਚੇ ਇਸ ਤਰ੍ਹਾਂ ਗਲਤ ਕਰਕੇ ਲੋਕਾਂ 'ਚ ਇੱਕ ਮਾਹੌਲ ਪੈਦਾ ਕਰਦੀ ਹੈ ਕਿ ਸਾਡੇ ਖਿਲਾਫ ਕੋਈ ਬੋਲੇ ਨਾ। ਆਪ ਹਰ ਰੋਜ਼ ਉਹ ਭਕਾਈ ਮਾਰੀ ਜਾਂਦਾ, ਕਦੇ ਉਹਨੇ ਅੱਜ ਤੱਕ ਦੱਸੋ ਕਿਹਨੂੰ ਚੰਗਾ ਕਿਹਾ?
ਖੈਰ ਦੱਸ ਦਈਏ ਕਿ ਇਸ ਵਕਤ ਪੰਜਾਬ ਦੇ ਮੁੱਖ ਮੰਤਰੀ ਦੇ ਜੋ ਵੀਡੀਓਜ਼ ਵਾਇਰਲ ਕੀਤੀਆਂ ਗਈਆਂ, ਉਸ ਤੋਂ ਬਾਅਦ ਇਹ ਮੁੱਦਾ ਕਾਫੀ ਗਰਮਾਇਆ ਹੋਇਆ। ਇਸ ਦੇ ਚੱਲਦੇ ਹੁਣ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪਿੰਡ ਫੱਗੂਵਾਲ ਦੇ ਤਿੰਨ ਨੌਜਵਾਨਾਂ ਨੂੰ ਚੁੱਕ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।